ਕੱਪ ਆ ਜਿਹੜਾ ਉਹ ਸਿਹਾਲ ਦਾ ਹੈ, ਜਿਹਦੇ ਵਿੱਚ ਤੁਸੀਂ ਅੱਠ ਟੀਮਾਂ ਜਿਹੜੀਆਂ ਇਨਵਾਈਟ ਕੀਤੀਆਂ ਹੋਈਆਂ ਖਿਡਾ ਰਹੇ ਹੋ, ਉਹਦੇ 'ਚ ਕਿਹੜੀਆਂ-ਕਿਹੜੀਆਂ ਟੀਮਾਂ ਹੋਣਗੀਆਂ, ਕੁਝ ਜਾਣਕਾਰੀ ਹੈ ਹਲੇ?
ਇੱਕ ਤਾਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਬਾਕੀ ਜਿਹੜੀ ਸਾਡੀ ਟੀਮ ਹੈ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤਾਂ ਕਾਮਯਾਬ ਹੋਇਆ ਸਾਡਾ।
ਹੂੰ
ਬਾਕੀ ਸਾਡਾ ਕਿਸੇ ਦਾ ਪੋਲੀਟੀਕਲ ਫ੍ਰੀ ਹੈ, ਇਹ ਕਿਸੇ ਵੀ ਗਰੁੱਪ ਨਾਲ ਨਹੀਂ ਹੈ।
ਬਿਲਕੁਲ ਜੀ।
ਤਾਂ ਹੀ ਇਸ ਕਰਕੇ, ਨਹੀਂ ਤਾਂ ਸਾਰਾ ਦਿਨ ਵੀ ਆਈ ਪੀ ਐਂਟਰੀ ਪੈਂਦੀਆਂ ਰਹਿੰਦੀਆਂ ਨੇ, ਟਾਈਮ ਨਹੀਂ ਬਰਬਾਦ ਹੁੰਦਾ ਸਾਡੇ ਕੱਪ 'ਤੇ ਕੋਈ ਵੀ।
ਹੂੰ ਖਿਡਾਰੀ ਖੇਡਣ ਆਉਣਗੇ ਜਾਂ ਜਿਹੜੇ ਦਰਸ਼ਕ ਦੇਖਣ ਆਉਣਗੇ, ਉਹਨਾਂ ਨੂੰ ਤੁਸੀਂ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਟਾਈਮ ਨਾਲ ਆ ਜਾਓ, ਟਾਈਮ ਨਾਲ ਹੀ ਸਮਾਪਤੀ ਹੈ ਇਸ ਵਾਰ।
ਹੂੰ
ਦਸ ਵਜੇ ਆਪਣੇ ਪਹਿਲੇ ਓਪਨ ਦੇ ਇੱਕ ਪਿੰਡ ਓਪਨ ਦੇ ਮੈਚ ਸ਼ੁਰੂ ਹੋ ਜਾਣਗੇ, ਸਾਢੇ ਬਾਰਾਂ ਵਜੇ ਤੱਕ ਸਮਾਪਤੀ ਕਰਕੇ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਆਲ ਓਪਨ ਦਾ ਮੈਚ ਸ਼ੁਰੂ ਕਰ ਦਿੱਤਾ ਜਾਵੇਗਾ।
ਹੂੰ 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 ਕਲਾ Kabaddi ਇੱਕ ਦੋ ਤਿੰਨ live dot com ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜੈਲਦਾਰ ਕਰਾਟ। ਅਸੀਂ ਪਹੁੰਚੇ ਹੋਏ ਹਾਂ ਪਿੰਡ ਸਿਹਾਲ ਦੀ ਧਰਤੀ ਤੇ, ਜਿੱਥੇ ਬਹੁਤ ਵੱਡਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ। ਪਿਛਲੇ ਲੰਮੇ ਸਮੇਂ ਤੋਂ ਇਸ ਕਬੱਡੀ ਕੱਪ ਦੀ ਜੱਗ ਜਹਾਨ ਚਰਚਾ ਹੋਈ ਹੋਈ ਹੈ। ਉਸ ਕਬੱਡੀ ਕੱਪ ਦੇ ਜਿਹੜੇ ਆਰਗੇਨਾਈਜ਼ਰ ਨੇ, ਉੱਥੋਂ ਦੇ ਪ੍ਰਬੰਧਕ ਨੇ, ਸਾਰੀ ਕਲੱਬ ਮੇਰੇ ਨਾਲ ਹੈ। ਉਹਨਾਂ ਨਾਲ ਆਪਾਂ ਇੱਥੋਂ ਦੇ ਟੂਰਨਾਮੈਂਟ ਬਾਰੇ, ਇੱਥੋਂ ਦੇ ਪ੍ਰਬੰਧਾਂ ਬਾਰੇ ਜਾਂ ਆਉਣ ਵਾਲੇ ਖਿਡਾਰੀਆਂ ਬਾਰੇ ਗੱਲਬਾਤ ਕਰਾਂਗੇ। ਔਰ ਮੈਂ ਤੁਹਾਨੂੰ ਲੈ ਚੱਲਦਾ ਪ੍ਰਬੰਧਕਾਂ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਇਹ ਡਾਕਟਰ ਸਾਹਿਬ, ਜਿਹੜਾ ਤੁਸੀਂ ਕਬੱਡੀ ਕੱਪ ਕਰਵਾ ਰਹੇ ਹੋ, ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ ਹੈ?
ਬਾਰਾਂ ਜਨਵਰੀ ਨੂੰ ਕਰਾਇਆ
ਕਿਹੜੇ ਕਿਹੜੇ ਪ੍ਰਾਈਜ਼ ਰੱਖੇ ਜਾ ਰਹੇ ਨੇ ਇਹਦੇ ਵਿੱਚ?
ਤਿੰਨ ਲੱਖ, ਦੋ ਲੱਖ ਅਤੇ ਵੈਸਟਰਨ ਆਪਣਾ ਸਵਰਾਜ ਨਵੇਂ ਟਰੈਕਟਰ।
ਡਾਕਟਰ ਸਾਹਿਬ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਕਿਹਨਾਂ ਦੀ ਯਾਦ ਦੇ ਵਿੱਚ ਹੋ ਰਿਹਾ ਹੈਗਾ?
ਇਹ ਮਾਤਾ ਪਿਤਾ ਦੀ ਯਾਦ ਦੇ ਵਿੱਚ।
ਤੇ ਜ਼ਿਆਦਾਤਰ ਦੇਖਿਆ ਜਾਂਦਾ ਵੀ ਹਰ ਇਲਾਕੇ ਦੇ ਵਿੱਚ ਕੋਈ ਨਾ ਕੋਈ ਕੱਪ ਜਿਹੜਾ ਪ੍ਰਸਿੱਧ ਹੁੰਦਾ। ਤੁਹਾਡਾ ਜਿਹੜਾ ਕਬੱਡੀ ਕੱਪ ਆ, ਸਿਹਾਲ ਦਾ ਕਬੱਡੀ ਕੱਪ, ਜਿਹੜਾ ਤੁਹਾਡੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਤੁਸੀਂ ਪਿਛਲੇ ਛੇ ਸਾਲਾਂ ਤੋਂ ਕਰਵਾ ਰਹੇ ਹੋ, ਉਹ ਕਬੱਡੀ ਕੱਪ ਜਿਹੜਾ ਜੱਗ ਜ਼ਾਹਰ ਹੋਇਆ ਹੋਇਆ, ਲੋਕਾਂ ਦੀ ਕਹਿੰਦਾ ਹੁੰਦਾ ਵੀ ਲੋਕ ਬੋਲਾਂ ਦੀ ਚਰਚਾ ਹੋਇਆ ਹੋਇਆ, ਤੁਸੀਂ ਇਸ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਇੱਕ ਤਾਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਬਾਕੀ ਜਿਹੜੀ ਸਾਡੀ ਟੀਮ ਹੈ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤਾਂ ਕਾਮਯਾਬ ਹੋਇਆ ਸਾਡਾ।
ਹੂੰ
ਬਾਕੀ ਸਾਡਾ ਕਿਸੇ ਦਾ ਪੋਲੀਟੀਕਲ ਫ੍ਰੀ ਹੈ, ਇਹ ਕਿਸੇ ਵੀ ਗਰੁੱਪ ਨਾਲ ਨਹੀਂ ਹੈ।
ਬਿਲਕੁਲ ਜੀ।
ਤਾਂ ਹੀ ਇਸ ਕਰਕੇ, ਨਹੀਂ ਤਾਂ ਸਾਰਾ ਦਿਨ ਵੀ ਆਈ ਪੀ ਐਂਟਰੀ ਪੈਂਦੀਆਂ ਰਹਿੰਦੀਆਂ ਨੇ, ਟਾਈਮ ਨਹੀਂ ਬਰਬਾਦ ਹੁੰਦਾ ਸਾਡੇ ਕੱਪ 'ਤੇ ਕੋਈ ਵੀ।
ਹੂੰ ਤੇ ਜਿਹੜੇ ਖਿਡਾਰੀ ਆਉਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ?
ਖਿਡਾਰੀਆਂ ਦਾ ਇਸ ਵਾਰ ਟਾਈਮ ਸਾਢੇ ਬਾਰਾਂ ਵਜੇ ਦਾ ਹੈ, ਇੱਕ ਵਜੇ ਨੂੰ ਪਹਿਲਾ ਮੈਚ ਸ਼ੁਰੂ ਹੋ ਜੂਗਾ ਆਲ ਓਪਨ ਦਾ।
ਠੀਕ ਹੈ ਜੀ। ਕਿੰਨੀਆਂ ਟੀਮਾਂ ਇਹਦੇ ਵਿੱਚ ਤੁਸੀਂ ਇਨਵਾਈਟ ਕਰ ਰਹੇ ਹੋ?
ਅੱਠ ਟੀਮਾਂ ਜੀ।
ਤੇ ਇਸੇ ਤਰ੍ਹਾਂ ਸਾਡੇ ਨਾਲ ਡਾਕਟਰ ਮੱਘਰ ਸਿੰਘ ਜੀ ਸਿਆਲ, ਜੋ ਕਿ ਇਸ ਕਬੱਡੀ ਕੱਪ ਦੇ ਮੇਨ ਆਰਗੇਨਾਈਜ਼ਰ ਨੇ, ਜੋ ਕਿ ਮੁੱਖ ਪ੍ਰਬੰਧਕ ਨੇ, ਉਹਨਾਂ ਦੇ ਨਾਲ ਹੀ ਸਾਡੀ ਖੇਡ ਕਬੱਡੀ ਦੇ ਉੱਘੇ ਖੇਡ ਪ੍ਰਮੋਟਰ ਬਾਈ ਚਮਕੌਰ ਸਿੰਘ ਜੀ ਘੁਮਾਣ, ਉਹਨਾਂ ਦੇ ਬਿੱਗ ਬ੍ਰਦਰ ਨੇ ਬਾਈ ਬਲਕਾਰ ਘੁਮਾਣ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਲਕਾਰ ਜੀ, ਸਤਿ ਸ਼੍ਰੀ ਅਕਾਲ। ਮੈਮ।
ਹਾਂ ਜੀ, ਸਭ ਤੋਂ ਪਹਿਲਾਂ ਜੀ ਮੈਂ ਇੱਕ ਦੋ ਕਬੱਡੀ ਇੱਕ ਦੋ ਤਿੰਨ ਲਾਈਵ ਦਾ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਆਪਣੇ ਖੇਡ ਮ- ਮੇਲੇ ਨੂੰ ਸਾਰੇ ਦਰਸ਼ਕਾਂ ਨੂੰ ਦੂਰ ਦੂਰ ਤੱਕ ਬੈਠੇ ਫੋਰਨ ਤੱਕ ਇਹ ਸਾਨੂੰ ਦਿਖਾਉਂਦੇ ਨੇ ਸਾਰਿਆਂ ਨੂੰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਬਲਕਾਰ ਬਾਈ, ਜਿੱਦਾਂ ਦੇਖਿਆ ਜਾਂਦਾ ਪਹਿਲਾਂ ਤੁਸੀਂ ਦੜਵੇ ਦੇ ਵਿੱਚ ਬਹੁਤ ਵੱਡਾ KABADDI ਕੱਪ ਕਰਵਾਉਂਦੇ ਰਹੇ ਹੋ, ਅੱਜ ਕੱਲ੍ਹ ਜਿਹੜੀ ਇਲਾਕੇ ਦੇ ਜਿੰਨੇ ਵੀ KABADDI ਕੱਪ ਆਉਂਦੇ ਆ ਤੁਹਾਡੇ ਪਰਿਵਾਰ ਦੀ ਬਹੁਤ ਵੱਡੀ ਸਪੋਰਟ ਹੁੰਦੀ ਹੈ, ਜਿਸ ਦੇ ਵਿੱਚੋਂ ਸਭ ਤੋਂ ਮੇਨ KABADDI ਕੱਪ ਆ ਜਿਹੜਾ ਉਹ ਸਿਹਾਲ ਦਾ ਹੈ, ਜਿਹਦੇ ਵਿੱਚ ਤੁਸੀਂ ਅੱਠ ਟੀਮਾਂ ਜਿਹੜੀਆਂ ਇਨਵਾਈਟ ਕੀਤੀਆਂ ਹੋਈਆਂ ਖਿਡਾ ਰਹੇ ਹੋ, ਉਹਦੇ 'ਚ ਕਿਹੜੀਆਂ-ਕਿਹੜੀਆਂ ਟੀਮਾਂ ਹੋਣਗੀਆਂ, ਕੁਝ ਜਾਣਕਾਰੀ ਹੈ ਹਲੇ?
ਕਬੱਡੀਆਂ ਤਕਰੀ KABADDI ਦੀਆਂ ਜਿੰਨੀਆਂ ਵੀ ਟੀਮਾਂ ਤਕਰੀਬਨ ਵਧੀਆ ਪਲੇਅਰ ਨੇ, ਸਾਰੀਆਂ ਕਲੱਬਾਂ ਨੂੰ ਇਨਵਾਈਟ ਕੀਤਾ ਹੋਇਆ ਅਸੀਂ ਨੇ ਜੀ।
ਹੂੰ
ਤਕਰੀਬਨ ਸਾਰੇ ਪਲੇਅਰ ਹੀ ਉਰੇ ਖੇਡਣ ਨੂੰ ਮਿਲਣਗੇ ਜੀ। ਉਹ ਟਾਈਮ ਤੇ ਆਏ ਤੋਂ ਵੱਖ-ਵੱਖ ਟੀਮਾਂ ਨੇ ਅੱਡੋ ਅੱਡ ਨਾਂ ਰੱਖੇ ਹੋਏ ਨੇ, ਉਹ ਆ ਜਾਣਗੀਆਂ ਜੀ।
ਹੂੰ
ਪਲੇਅਰ ਸਾਰੇ ਆਉਣਗੇ ਤਕਰੀਬਨ, ਜਿਹੜੇ ਖੇਲ ਰਹੇ ਨੇ, ਜਿਹੜੇ ਨਹੀਂ ਵੀ ਹਾਲੇ ਤੱਕ ਖੇਲੇ ਉਹ ਵੀ ਇੱਥੇ ਇਸ ਕੱਪ ਤੇ ਖੇਲਣਗੇ ਜੀ।
ਹੂੰ
ਹਾਂ, ਤਕੜਾ KABADDI ਕੱਪ ਹੈ ਜੀ। ਪੂਰੇ ਪ੍ਰਬੰਧ ਵੀ ਪਿਛਲੇ ਸਾਲ ਨਾਲੋਂ ਅਸੀਂ ਵਧੀਆ ਕਰੇ ਨੇ ਜੀ।
ਹੂੰ ਹੂੰ
ਗਰਾਊਂਡ ਸਟੇਡੀਅਮ ਦੇ ਪਹਿਲਾਂ ਪਿਛਲੀ ਵਾਰ ਘੱਟ ਸੀਗਾ, ਇਸ ਵਾਰੀ ਵੱਧ ਰਸਤੇ ਵੱਧ ਲਾਏ ਨੇ ਜੀ।
ਹੂੰ
ਪ੍ਰਬੰਧ ਵੀ ਬਹੁਤ ਵਧੀਆ ਕਰ ਪਿਛਲੇ ਸਾਲ ਨਾਲੋਂ ਅਸੀਂ ਕਰਿਆ ਜੀ।
ਬਿਲਕੁਲ। ਇਹ ਕੀ ਲੋਕੇਸ਼ਨ ਹੋਊਗੀ ਟੂਰਨਾਮੈਂਟ ਦੀ?
ਇਹ ਟੂ ਟੂਰਨਾਮੈਂਟ ਦੀ ਲੋਕੇਸ਼ਨ ਜਦੋਂ ਆਪਾਂ ਇੱਧਰੋਂ ਆਉਂਦੇ ਹਾਂ ਜੀ, ਆਪਣਾ ਸਮੂਰਾਂ ਤੋਂ, ਦੜਬੇ ਤੋਂ ਸਮੂਰਾਂ ਰੋਡ ਆ ਗਿਆ, ਜਦੋਂ ਆਉਂਦੇ ਹਾਂ ਭਾਰਤਮਾਲਾ ਰੋਡ ਆਉਂਦਾ ਜੀ, ਉਹਦੇ ਕੋਲੋਂ ਦੋ ਰਸਤੇ ਜਾਂਦੇ ਨੇ ਦੋਵੇਂ ਸਾਈਡਾਂ 'ਤੇ ਜੀ।
ਹੂੰ ਹਾਂਜੀ। ਹੂੰ
ਉਹਦਾ ਇੱਕ ਰਸਤਾ ਤਾਂ ਜਾਂ ਆਪਣਾ ਮੇਨ ਜਿੱਥੇ ਪਬਲਿਕ ਨੇ ਖੜ੍ਹਨਾ ਉਹ 'ਚ ਜਾ ਕੇ ਐਂਟਰ ਹੁੰਦਾ, ਜਿਹੜਾ ਅਸੀਂ ਵੀ ਆਈ ਪੀ ਐਂਟਰੀ ਰੱਖੀ ਆ ਉਹ ਪਿੰਡ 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 ਵਿੱਚ ਹੋ ਕੇ ਆਉਣਾ ਪੈਂਦਾ।
ਹੂੰ ਹੂੰ ਖਿਡਾਰੀਆਂ ਦੀ ਐਂਟਰੀ ਹੈ ਜਿਹੜੀ ਉਹ ਅਲੱਗ ਹੀ ਰੱਖੀ ਹੈ ਜਾਂ ਕਿੱਦਾਂ?
ਖਿਡਾਰੀਆਂ ਦੀ ਐਂਟਰੀ ਵੀ ਇੱਧਰ ਦੀ ਵੀ ਆਈ ਪੀ ਉਹਦੇ ਵਿੱਚ ਦੀ ਰੱਖਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਸਨ ਸਾਡੇ ਨਾਲ ਡਾਕਟਰ ਮੱਘਰ ਸਿੰਘ ਦੇ ਸਿਆਲ ਦੇ ਜੋ ਬਹੁਤ ਨਜ਼ਦੀਕੀ ਦੋਸਤ, ਜੋ ਕਿ ਆਪਸ ਦੇ ਵਿੱਚ ਇੱਕ ਗੂੜੇ ਰਿਸ਼ਤੇਦਾਰ ਵੀ ਨੇ ਔਰ ਨਾਲ ਸਾਡੀ ਖੇਡ KABADDI ਦੇ ਉੱਘੇ ਪ੍ਰਮੋਟਰ ਨੇ ਬਲਕਾਰ ਸਿੰਘ ਜੀ ਘੁਮਾਣ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਔਰ ਇਸੇ ਤਰ੍ਹਾਂ ਸਾਡੇ ਅਮਨ ਘੱਗਾ ਜੀ, ਇਹ ਵੀ ਇਹ ਹਰ ਸਾਲ ਇਸ ਟੂਰਨਾਮੈਂਟ ਦੇ ਮੇਨ ਆਰਗੇਨਾਈਜ਼ਰਾਂ ਦੇ ਵਿੱਚ ਹੁੰਦੇ ਆ। ਅਮਨ ਵੀਰੇ, ਸਤਿ ਸ਼੍ਰੀ ਅਕਾਲ ਮਿਲਦੇ।
ਸਤਿ ਸ਼੍ਰੀ ਅਕਾਲ ਭਰਾ ਜੀ।
ਤੇ ਜਿਹੜੇ ਤੁਸੀਂ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸਵਰਾਜ ਟਰੈਕਟਰ ਦੇ ਰਹੇ ਹੋ, ਪਹਿਲਾਂ KABADDI ਦੇ ਵਿੱਚ ਜਦੋਂ ਤੁਸੀਂ ਇਸ ਪਿੰਡ ਦੀ ਸ਼ੁਰੂਆਤ ਕੀਤੀ, ਇਸ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ, ਪਹਿਲਾਂ ਟੂ ਵੀਲਰ ਮੋਟਰਸਾਈਕਲ ਰੱਖੇ ਗਏ ਸਿੰਪਲ, ਫਿਰ ਉਸ ਤੋਂ ਬਾਅਦ ਬੁਲਟਾਂ ਤੇ ਆਈ ਗੱਲ, ਫਿਰ ਗੱਲ ਹਾਰਲਿਆਂ ਤੇ ਆ ਗਈ, ਟੂ ਵੀਲਰ ਤੋਂ ਸਿੱਧਾ ਫੋਰ ਵੀਲਰ ਤੱਕ ਕਿਵੇਂ ਪਹੁੰਚਣਾ ਹੋਇਆ, ਕੀ ਸਬੱਬ ਬਣਿਆ?
ਦੇਖੋ ਭਰਾ ਜੀ, ਸਾਡਾ ਜਿਹੜਾ ਮਿੱਤਰ ਪਿਆਰ ਨੇ ਬਹੁਤ ਜ਼ਿਆਦਾ ਨੇੜੇ ਨੇ ਸਾਡੇ, ਸਾਡੇ ਐਨ ਆਰ I ਵੀਰ ਹੋ ਗਏ, ਪਿੰਡ ਦਾ ਸਹਿਯੋਗ ਹੋ ਗਿਆ, ਸਾਡੇ ਮਿੱਤਰ ਹੋ ਗਏ, ਬਾਈ ਬਲਕਾਰ ਜੀ ਖੜੇ ਨੇ, ਬਾਈ ਚਮਕੌਰ ਘੁਮਾਣ ਹੋ ਗਏ ਯੂਕੇ ਤੋਂ, ਬਾਈ ਦੇ ਵੱਡੇ ਬ੍ਰਦਰ ਨੇ, ਤੇ ਉਹਨਾਂ ਦੇ ਸਹਿਯੋਗ ਨਾਲ, ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅਸੀਂ ਹੌਲੀ ਹੌਲੀ ਅੱਗੇ ਵਧ ਰਹੇ ਹਾਂ ਤੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਤੇ ਅਸੀਂ ਚਾਰ ਫੋਰ ਵੀਲਰ ਤੇ ਪਹੁੰਚੇ ਹਾਂ ਤੇ ਉਮੀਦ ਕਰਦੇ ਹਾਂ ਵੀ ਅਸੀਂ ਇਦਾਂ ਹੀ ਬਰਕਰਾਰ ਰੱਖਾਂਗੇ ਟੂਰਨਾਮੈਂਟ ਨੂੰ ਤੇ ਬੁਲੰਦੀਆਂ ਤੇ ਹੋਰ ਲੈ ਕੇ ਜਾਵਾਂਗੇ।
ਹੂੰ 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 ਹੂੰ
ਡਾਕਟਰ ਸਾਹਿਬ ਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਜੋ ਇਹ ਚੱਲ ਰਿਹਾ, ਇਹਨੂੰ ਹੋਰ ਅੱਗੇ ਵਧਾਵਾਂਗੇ ਜੀ।
ਬਿਲਕੁਲ। ਤੇ ਡਾਕਟਰ ਸਾਹਿਬ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੂੰਗਾ, ਜਦੋਂ ਨਾ ਟੂਰਨਾਮੈਂਟ, ਜਦੋਂ ਆਮ ਆਪਾਂ ਕਿਸੇ ਇਲਾਕੇ ਦੇ ਵਿੱਚ ਟੂਰਨਾਮੈਂਟ ਤੇ ਜਾਂਦੇ ਆ, ਜਿੰਨਾ ਕੁ ਉਹਦਾ ਬਜਟ ਹੁੰਦਾ ਹੈ ਉਹਨੇ ਕੁ ਦਾ ਤਾਂ ਮੈਨੂੰ ਲੱਗਦਾ ਤੁਸੀਂ ਲੰਗਰ ਹੀ ਲਾ ਦਿੰਦੇ ਹੋ।
ਲਾ ਦਿੰਦੇ ਹਾਂ। ਆਮ ਟੂਰਨਾਮੈਂਟ ਦਾ ਬਜਟ ਢਾਈ ਤਿੰਨ ਲੱਖ ਹੁੰਦਾ, ਪੰਜ ਲੱਖ ਦਾ ਸਾਡਾ ਲੰਗਰ ਲੱਗ ਜਾਂਦਾ, ਜਿਹੜੇ ਦਾ ਪ੍ਰਬੰਧ ਸਾਡੇ ਪੂਨੀਆ ਕੇਟਰ ਜੀ ਕਰਦੇ ਨੇ।
ਹੂੰ ਹੂੰ
ਐਂਡ ਤੱਕ ਲੰਗਰ ਚੱਲਦਾ, ਪਹਿਲੀ ਵਾਰ ਜਿਹੜਾ ਲਾਸਟ ਤੱਕ ਚੱਲਦਾ, ਲਾਸਟ ਤੱਕ ਵੀ ਕੌਫੀ ਮਿਲਦੀ ਆ।
ਹੂੰ ਡਾਕਟਰ ਸਾਹਿਬ, ਜਿਹੜੇ ਦਰਸ਼ਕ ਆਉਣਗੇ ਉਹਨਾਂ ਦੇ ਬੈਠਣ ਉੱਠਣ ਦੇ ਕਿੱਦਾਂ ਦੇ ਪ੍ਰਬੰਧ ਹੋਣਗੇ ਇਸ ਟੂਰਨਾਮੈਂਟ ਦੇ?
ਉਹਨਾਂ ਦੇ ਪੂਰੇ ਪ੍ਰਬੰਧ ਨੇ, ਟੌਪ ਦਾ ਸਟੇਡੀਅਮ ਬਣਾ ਦਾਂਗੇ ਬਿਲਕੁਲ।
ਠੀਕ ਹੈ।
ਪਾਰਕਿੰਗ ਫੁੱਲ ਆ, ਚਾਰ ਕਿੱਲਿਆਂ ਦੀ ਦਰ ਉਹਨਾਂ ਲਈ ਪਾਰਕਿੰਗ ਹੈ ਅਲੱਗ ਤੋਂ ਆ।
ਹੂੰ
ਯਾਨੀ ਕਿ ਜਿਹੜੀ ਪਾਰਕਿੰਗ ਹੈ, ਪਾਰਕਿੰਗ ਦੀ ਦਿੱਕਤ ਦੀ ਪਿਛਲੀ ਵਾਰੀ ਬਹੁਤ ਦਿੱਕਤ ਆਈ ਹੈ, ਇਸ ਕਰਕੇ ਅਲੱਗੋ ਅਲੱਗ ਪਾਰਕਿੰਗ ਬਣਾ ਦਿੱਤੀ।
ਹੂੰ ਜਿਹੜੇ ਖਿਡਾਰੀ ਖੇਡਣ ਆਉਣਗੇ ਜਾਂ ਜਿਹੜੇ ਦਰਸ਼ਕ ਦੇਖਣ ਆਉਣਗੇ, ਉਹਨਾਂ ਨੂੰ ਤੁਸੀਂ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਟਾਈਮ ਨਾਲ ਆ ਜਾਓ, ਟਾਈਮ ਨਾਲ ਹੀ ਸਮਾਪਤੀ ਹੈ ਇਸ ਵਾਰ।
ਹੂੰ
ਦਸ ਵਜੇ ਆਪਣੇ ਪਹਿਲੇ ਓਪਨ ਦੇ ਇੱਕ ਪਿੰਡ ਓਪਨ ਦੇ ਮੈਚ ਸ਼ੁਰੂ ਹੋ ਜਾਣਗੇ, ਸਾਢੇ ਬਾਰਾਂ ਵਜੇ ਤੱਕ ਸਮਾਪਤੀ ਕਰਕੇ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਆਲ ਓਪਨ ਦਾ ਮੈਚ ਸ਼ੁਰੂ ਕਰ ਦਿੱਤਾ ਜਾਵੇਗਾ।
ਹੂੰ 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 ਕਲਾਕਾਰ ਕਿਹੜੇ ਕਿਹੜੇ ਪਹੁੰਚ ਰਹੇ ਨੇ?
ਹਾਰਨੇ ਤਾਂ ਉਹਨੂੰ ਟਰੈਕਟਰ ਨਾਲ ਸਨਮਾਨਿਆ ਜਾਊਗਾ ਇਸ ਵਾਰ, ਕਿਉਂਕਿ ਉਹ ਮੈਂਬਰ ਹੀ ਇੱਕ ਤਰ੍ਹਾਂ ਦਾ।
ਹੂੰ ਸਹੀ ਆ। ਹੂੰ
ਤੇ ਹਰਫ ਚੀਮਾ, ਵਿੱਕੀ ਧਾਲੀਵਾਲ, ਰਿਆਜ਼ ਬੰਗਾ ਤੇ ਆਪਣਾ ਆਲਮ ਚੱਠਾ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਡਾਕਟਰ ਮੱਘਰ ਸਿੰਘ ਜੀ ਸਿਆਲ, ਜੋ ਸਾਡੀ ਖੇਡ KABADDI ਦੇ ਵੱਡੇ ਪ੍ਰਸ਼ੰਸਕ ਵੀ ਨੇ ਔਰ KABADDI ਨੂੰ ਮਨਾਂ ਮੂੰਹੀਂ ਮੁਹੱਬਤ ਕਰਨ ਵਾਲੀ ਇਹ ਸ਼ਖਸੀਅਤ ਨੇ, ਇਲਾਕੇ ਦੇ ਵਿੱਚ ਜਾਣੀ ਪਹਿਚਾਣੀ ਸ਼ਖਸੀਅਤ ਨੇ ਔਰ ਜਿਨ੍ਹਾਂ ਨੇ ਇਸ KABADDI ਕੱਪ ਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਤੁਸੀਂ ਦੇਖ ਰਹੇ ਹੋ ਇੱਕ ਦੋ ਤਿੰਨ ਲਾਈਵ ਡਾਟ ਕਾਮ ਔਰ ਜੋ ਵੀ ਇਸ ਟੂਰਨਾਮੈਂਟ ਦੇ ਉੱਤੇ ਦੇਖਣ ਆਉਣਾ ਚਾਹੁੰਦੇ ਨੇ, ਤੁਸੀਂ ਸਿਹਾਲ ਪਿੰਡ ਦੇ ਵਿੱਚ ਬਾਰਾਂ ਜਨਵਰੀ ਨੂੰ ਹੁੰਮ ਹੁਮਾ ਕੇ ਪਹੁੰਚਿਓ। ਬਾਰਾਂ ਜਨਵਰੀ ਦੋ ਹਜ਼ਾਰ ਛੱਬੀ, ਜਾਣੀ ਕਿ ਬਹੁਤ ਵੱਡਾ KABADDI ਕੱਪ ਹੋਣ ਜਾ ਰਿਹਾ। ਜੇ ਨਾ ਪਹੁੰਚਣ ਦੀ ਹਾਲਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਦੋ ਤਿੰਨ ਲਾਈਵ ਡਾਟ ਕਾਮ ਤੇ। ਬਹੁਤ ਬਹੁਤ ਸ਼ੁਕਰੀਆ।